Ludhiana ਵਿੱਚ ਪੰਜਾਬ ਟੈਂਟ ਡੀਲਰ ਯੂਨੀਅਨ ਦੇ ਵੱਲੋਂ ਮਹਾਵਨ ਉਤਸਵ ਹੈ ਜਿਹੜਾ ਮਨਾਇਆ ਗਿਆ ਹੈ, ਜਿਸ ਵਿੱਚ ਲੁਧਿਆਣੇ ਤੋਂ ਸ਼ੁਰੂਆਤ ਕੀਤੀ ਗਈ ਹੈ। ਕਿਹਾ ਕਿ ਜੁਲਾਈ ਮਹੀਨੇ ਦੇ ਵਿੱਚ ਦੇਸ਼ ਭਰ ਵਿੱਚ ਬੂਟੇ ਲਾਏ ਜਾਣਗੇ। ਉਹਨਾਂ ਕਿਹਾ ਉਹਨਾਂ ਨੇ ਪੂਰੇ ਦੇਸ਼ ਵਿੱਚ ਚਾਰ ਲੱਖ ਦੇ ਕਰੀਬ ਮੈਂਬਰ ਨੇ ਜੋ ਜੁਲਾਈ ਮਹੀਨੇ ਦੇ ਵਿੱਚ ਪੂਰੇ ਦੇਸ਼ ਵਿੱਚ ਬੂਟੇ ਲਾਉਣਗੇ। ਉਹਨਾਂ ਕਿਹਾ ਪਿਛਲੇ ਸਾਲ ਵੀ ਲੁਧਿਆਣੇ ਵਿੱਚ ਬੂਟੇ ਲਾਏ ਗਏ ਸਨ, ਇਸ ਵਾਰ ਵੀ ਉਹਨਾਂ ਦੀ ਟੀਮ ਦੇ ਵੱਲੋਂ ਇਸ ਮੁਹਿੰਮ ਨੂੰ ਕਾਮਯਾਬ ਕਰਨ ਲਈ ਬੂਟੇ ਲਗਾਏ ਜਾ ਰਹੇ ਨੇ।
All India tent dealer association की तरफ से पूरा जुलाई महीना हमारा वन महोत्सव का है। तीन लाख सतानवे हज़ार मेंबर हमारे हैं। हर मेंबरों को ये है कि पौधा लगाना है और पंजाब टेंट डीलर एसोसिएशन के प्रधान एस एस मक्कड़ जी पंजाब में सभी ज़िलों को, सभी डिस्ट्रिक्ट प्रेसिडेंट, ਸਾਰੇ ਕਸਬੇ, ਸਾਰੇ ਬਾਜ਼ਾਰ ਜਿੱਥੇ ਵੀ ਨੇ ਟੈਂਟ ਹਾਊਸ ਵਾਲੇ, ਸਾਰਿਆਂ ਨੂੰ ਲਗਾਉਣ ਦਾ ਇਹਨਾਂ ਨੇ ਆਹਵਾਨ ਕੀਤਾ ਹੋਇਆ। ਅੱਜ ਅੱਠ ਜੁਲਾਈ ਨੂੰ ਸਾਰੀ ਜਗ੍ਹਾ ਪੂਰੇ ਪੰਜਾਬ 'ਚ ਕੋਈ ਡਿਸਟ੍ਰਿਕਟ ਇਹੋ ਜਿਹਾ ਨਹੀਂ, ਕੋਈ ਕਸਬਾ ਇਹੋ ਜਿਹਾ ਨਹੀਂ ਜਿੱਥੇ ਕਿ ਪੌਦੇ ਨਹੀਂ ਲੱਗ ਰਹੇ। ਵ੍ਰਿਕਸ਼ਾਰੋਪਣ ਜਿਹੜਾ ਕਿ ਬਹੁਤ ਬੜੀ ਅੱਜ ਦੀ ਜ਼ਰੂਰਤ ਹੈ ਦੇਸ਼ ਵਾਸਤੇ, ਕਿਉਂਕਿ ਗਲੋਬਲ ਵਾਰਮਿੰਗ ਇੰਨੀ ਹੋ ਰਹੀ ਹੈ ਕਿ ਕਿਤੇ ਗਰਮੀ, ਕਿਤੇ ਬਾਰਿਸ਼, ਕਿਤੇ ਕੁਝ। ਦਰਖਤ ਲਗਾਉਣ ਵਾਸਤੇ ਬਹੁਤ ਹੀ ਜ਼ੋਰ ਨਾਲ ਸਾਡੇ ਐਸ ਐਸ ਮੱਕੜ ਜੀ, ਰਾਜ ਜੀ ਅਗਰਵਾਲ ਜੀ, Ludhiana ਟੈਂਟ ਐਸੋਸੀਏਸ਼ਨ ਪ੍ਰਧਾਨ ਨੇ ਸਾਡੇ, ਅੱਜ- ਅੱਜ ਨੌ ਜ਼ੋਨਾਂ 'ਚ, Ludhiana ਡਿਸਟ੍ਰਿਕਟ 'ਚ ਵੀ ਨੌ ਜ਼ੋਨਾਂ 'ਚ ਅੱਜ ਪੌਦੇ ਲੱਗ ਰਹੇ ਨੇ। ਇਹਦੇ ਵਾਸਤੇ ਮੈਂ ਪੰਜਾਬ ਦੇ ਪ੍ਰਧਾਨ ਔਰ ਆਪਣੇ ਰਾਜ ਅਗਰਵਾਲ ਜੀ ਔਰ ਸਾਰੇ ਜ਼ੋਨਲ ਜਿੰਨੇ ਮੇਰੇ ਪ੍ਰਧਾਨ ਨੇ, ਪਵਨ ਜੀ, ਮਾਨ ਸਾਹਿਬ ਔਰ ਬੱਗਾ ਸਾਹਿਬ, ਗੁਰਮੀਤ ਜੀ, ਭਾਟੀਆ ਸਾਹਿਬ ਔਰ ਆਪਣਾ ਜਿਹੜਾ ਕਿਆ ਨਾਮ ਹੈ, ਪਵਨ ਜੀ ਕੁਮਾਰ ਜੀ, ਰਾਹੋਂ ਰੋਡ, ਡਿਪਟੀ ਕਪੂਰ।
ਲੱਗਦਾ ਸਰ ਬਹੁਤ ਵੱਡੀ ਜ਼ਰੂਰਤ ਸੀਗੀ ਇਸ ਕੰਮ ਦੀ।
ਕਿਆ ਬਾਤ ਹੈ ਜੀ! ਔਰ ਇਹ ਇੰਨਾ ਆਨੰਦ ਆਂਦਾ। ਅਸੀਂ ਨੌਵਾਂ ਸਾਡਾ ਇਹ ਵ੍ਰਿਕਸ਼ਾਰੋਪਣ ਹੈ, ਨੌ ਸਾਲ ਤੋਂ ਰੈਗੂਲਰ ਅਸੀਂ ਕਰ ਰਹੇ ਹਾਂ। ਅੱਗੋਂ ਵੀ ਪ੍ਰਮਾਤਮਾ ਜਿੰਨੇ ਦਿਨ ਜੀਵਨ ਰਹੇਗਾ, ਓਨੇ ਦਿਨ ਕਰਦੇ ਰਵਾਂਗੇ।
ਵ੍ਰਿਕਸ਼ਾਰੋਪਣ ਦੇ ਨਾਲ ਦੇਖਭਾਲ ਕਰਨੀ ਉਹਦੀ
ਯੈਸ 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 ਬਿਲਕੁਲ ਜੀ।
ਅਸੀਂ ਲਗਾਉਂਦੇ ਹੀ ਉੱਥੇ ਆ ਜਿੱਥੇ ਦੇਖਭਾਲ ਹੋ ਜਾਵੇ।
ਜਿੱਥੇ- ਦੇਖਭਾਲ। ਪਿਛਲੇ ਸਾਲ ਅਸੀਂ ਕਿਦਵਾਈ ਨਗਰ ਸ਼ਿਵ ਸ਼ਕਤੀ ਮੰਦਿਰ ਦੇ ਕੋਲ ਲਾਇਆ ਸੀ, ਬਹੁਤ ਵਧੀਆ ਬੂਟੇ ਚੱਲ ਰਹੇ ਨੇ। ਦੋ ਤਿੰਨ ਸਾਲ ਰੈਗੂਲਰ ਲਗਾਇਆ ਉੱਥੇ, ਜ਼ਰੂਰਤ ਸੀ। ਹੁਣ ਇਸ ਪਾਰਕ ਨੂੰ ਅਸੀਂ ਅਹ, ਲਿਆ, ਅਡਾਪਟ ਕੀਤਾ। ਹੁਣ ਇੱਥੇ ਬੂਟੇ ਜਿੰਨੇ ਕਹਿਣਗੇ ਇਸ ਪਾਰਕ ਦੇ ਸੁਸਾਇਟੀ ਦੇ ਮੈਂਬਰ, ਓਨੇ ਅਸੀਂ ਲਗਾਉਂਦੇ ਰਵਾਂਗੇ।
ਇਸ ਵਾਰ Ludhiana ਪ੍ਰਸ਼ਾਸਨ ਵੱਲੋਂ ਵੀ ਉਪਰਾਲਾ ਕੀਤਾ ਗਿਆ, ਟੀਚਾ ਮਿੱਥਿਆ ਗਿਆ ਪੰਦਰਾਂ ਲੱਖ ਬੂਟੇ ਲਗਾਏ ਜਾਣਗੇ ਪੂਰੇ Ludhiana ਦੇ ਵਿੱਚ। ਸੋ ਲੱਗਦਾ ਹੈ ਕਿ ਜੰਗਲਾਤ ਮਹਿਕਮਾ ਵੀ ਬੂਟੇ ਵੰਡ ਰਿਹਾ, ਤੁਹਾਡੇ ਵੱਲੋਂ ਵੀ ਬੂਟੇ ਲਗਾਏ ਜਾ ਰਹੇ, ਸੋ ਇੱਕ ਉਪਰਾਲਾ।
ਹਾਂਜੀ ਹਾਂਜੀ ਇਹ ਉਪਰਾਲਾ ਮੈਨੂੰ ਬੱਗਾ ਸਾਹਿਬ ਨੇ ਅੱਜ ਹੀ ਦੱਸਿਆ ਕਿ ਉਹਨਾਂ ਨੂੰ ਕਾਫੀ ਬੂਟੇ, ਹਜ਼ਾਰ ਬੂਟਾ ਮੇਰੇ ਜ਼ੋਨ ਦੇ ਚੇਅਰਮੈਨ ਨੇ ਦੁਗਰੀ ਰੋਡ ਦੇ, ਤੇ ਉਹ ਉਹਨਾਂ ਨੇ ਦੱਸਿਆ ਕਿ ਇੱਕ ਹਜ਼ਾਰ ਬੂਟਾ ਉਹਨਾਂ ਨੂੰ ਮਿਲਿਆ ਹੈ। ਉਹ ਉਹਨਾਂ ਨੇ ਇੱਕ ਹਜ਼ਾਰ ਬੂਟਾ ਲਾਉਣ ਦਾ ਟੀਚਾ ਰੱਖਿਆ ਹੋਇਆ, ਜਿਹੜਾ ਕਿ ਅੱਜ ਵੀ ਉਹ ਲਗਾਉਣਗੇ। ਸੌ ਡੇਢ ਸੌ ਬੂਟਾ ਅੱਜ ਵੀ ਉਹਨਾਂ ਨੇ ਸ਼ਾਮ ਨੂੰ ਲਗਾਉਣ ਦਾ ਪ੍ਰੋਗਰਾਮ ਬਣਾਇਆ ਹੈ। ਬਸ ਮੈਂ ਹੁਣ ਮੱਕੜ ਸਾਹਿਬ ਨੂੰ ਰਿਕਵੈਸਟ ਕਰਾਂਗਾ ਤੇ ਇਹ ਆਪਣਾ ਰਾਜ ਜੀ ਅਗਰ ਕੋਈ ਗੱਲ ਕਰਨਾ ਚਾਹੁੰਦੇ ਨੇ।
ਬੇਨਤੀ ਬਸ ਠੀਕ।
ਤੁਹਾਡਾ ਵੀ ਬਹੁਤ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂ ਕਿ ਤੁਸੀਂ ਅੱਗੇ ਵੀ ਮੇਰਾ ਬਹੁਤ ਵੱਡਾ ਕੰਮ ਕੀਤਾ ਰਾਜ ਜੀ, ਤੇ ਹੁਣ ਇਹ ਵੀ ਤੁਸੀਂ ਇਹਨੂੰ ਦਿਖਾ ਕੇ, ਇਹ ਹੈ ਕਿ ਇਹ ਸਾਰੀ ਹਿੰਮਤ ਮੱਕੜ ਸਾਹਿਬ ਦੀ ਹੈ।
ਮੀਡੀਆ ਧੰਨਵਾਦ ਜੀ, ਸਭ ਤੋਂ ਮੀਡੀਆ ਧੰਨਵਾਦ।
ਇਹਨਾਂ ਕਰਕੇ ਅਸੀਂ ਇਹਨਾਂ ਦੇ ਕਹੇ ਦੇ ਅਨੁਸਾਰ ਸਾਰਾ ਚਲੀ ਜਾਂਦੇ ਹਾਂ। ਮਾਟਾ ਸਾਹਿਬ ਮਾਟਾ ਸਾਹਿਬ, ਸੁਭਾਸ਼ ਮਾਟਾ ਜੀ, ਇਹ ਇਸ ਇਹ ਪਾਰਕ ਇਹਨਾਂ ਦੇ ਘਰ ਦੇ ਹੀ ਸਾਹਮਣੇ ਹੈ। ਇੱਕ ਮਿੰਟ, ਪੂਰੀ ਟੀਮ ਆਈ ਹੋਈ ਹੈ ਇਹਨਾਂ ਦੀ ਪੂਰੀ ਟੀਮ, ਗਰਗ ਸਾਹਿਬ ਇੱਥੇ ਆਪਣਾ
ਇੱਕ ਵਾਈਟ ਹੋਰ ਕਰਵਾ, ਇੱਕ ਵਾਈਟ ਹੋਰ।
ਅ, ਡਿੰਪੀ ਮੱਕੜ ਮੇਰਾ ਨਾਮ ਹੈ ਜੀ। ਅੱਜ ਜਿਵੇਂ ਦੱਸਿਆ ਰਾਜ ਜੀ ਨੇ ਵੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਹੀ ਸਾਡੀ ਐਸੋਸੀਏਸ਼ਨ ਵੱਲੋਂ ਹਰ ਜਗ੍ਹਾ ਤੇ ਬੂਟੇ ਲਗਾਏ ਜਾ ਰਹੇ ਹੈ। ਅੱਜ ਜਿੰਨੀ ਅੱਜ ਹਿੰਦੁਸਤਾਨ ਦੀ ਪਾਪੂਲੇਸ਼ਨ ਹੋ ਗਈ ਹੈ ਔਰ ਸ਼ਹਿਰ ਪੱਥਰਾਂ ਦੇ ਜੰਗਲ ਹੀ ਬਣਦੇ ਜਾ ਰਹੇ ਨੇ, ਔਰ ਸਾਹ ਲੈਣ ਵਾਸਤੇ ਜੋ ਗਲੋਬਲ ਵਾਰਮਿੰਗ ਦਾ ਜਿੰਨਾ ਇਫੈਕਟ ਇਸ ਵਾਰ ਦੇਖਣ ਨੂੰ ਮਿਲਿਆ, ਅੱਜ ਤੱਕ ਕਦੀ ਹੋਇਆ ਨਹੀਂਗਾ। ਪੰਜਾਹ ਸਾਲਾਂ ਦੇ ਵਿੱਚ ਮੈਂ ਕਿਹਾ ਇੰਨੀ ਗਰਮੀ ਕਦੀ ਨਹੀਂ ਪਈ। ਅੱਜ ਹਰ ਬੰਦਾ ਅਵੇਅਰ ਹੋ ਰਿਹਾ ਵੀ ਹਰ ਬੰਦੇ ਨੂੰ ਬੂਟੇ ਲਗਾਉਣੇ ਚਾਹੀਦੇ ਆ, ਤੇ ਅਸੀਂ ਵੀ ਉਹੀ ਪ੍ਰਯਤਨ 'ਚ ਹਾਂ ਤਾਂ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਵਧੀਆ ਵਾਤਾਵਰਨ ਛੱਡ ਕੇ ਜਾਈਏ।
ਮੈਂ ਰਾਜ ਅਗਰਵਾਲ, President, Ludhiana Tent Dealer Welfare Association। ਜਿੱਦਾਂ ਕਿ ਆਲਰੇਡੀ ਸ਼ੰਕਰ ਜੀ ਨੇ ਦੱਸਿਆ ਹੈਗਾ ਕਿ ਅਸੀਂ ਆਲ ਇੰਡੀਆ ਲੈਵਲ ਤੇ ਪੌਦੇ ਲਗਾ ਰਹੇ ਹਾਂ। ਚਾਰ ਲੱਖ ਸਾਡਾ ਤਕਰੀਬਨ ਮੈਂਬਰ ਹੈਗਾ। ਮੇਰਾ ਖਿਆਲ ਆ ਕਿ ਸਾਡੀ ਇਕੱਲੀ ਐਸੋਸੀਏਸ਼ਨ ਹਿੰਦੁਸਤਾਨ 'ਚ ਹੋਣੀ ਹੈ। ਜੇ ਤੁਸੀਂ ਅਹ, ਇਹਨੂੰ ਅਹ, ਮੇਰੇ ਆਪਣੇ ਵਿਚਾਰ ਨਾਲ ਇੱਕ ਇਕੱਲੀ ਸਾਡੀ ਐਸੋਸੀਏਸ਼ਨ ਹੋਣੀ ਹੈ ਕਿ ਜਿਹੜੀ ਆਲ ਇੰਡੀਆ ਲੈਵਲ ਤੇ ਐਡਾ ਵੱਡਾ ਫੰਕਸ਼ਨ ਕਰ ਰਹੀ ਹੈ ਜੁਲਾਈ ਦੇ ਮਹੀਨੇ 'ਚ। ਦੇਖੋ, ਬਾਕੀ ਐਸੋਸੀਏਸ਼ਨਾਂ ਹੁੰਦੀਆਂ, ਕੋਈ ਸਟੇਟ ਲੈਵਲ ਤੇ ਹੁੰਦੀਆਂ, ਕੋਈ ਡਿਸਟ੍ਰਿਕਟ ਲੈਵਲ ਤੇ ਹੁੰਦੀਆਂ। ਸਾਡੀ ਜਿਹੜੀ ਐਸੋਸੀਏਸ਼ਨ ਹੈਗੀ ਆ, ਆਲ ਇੰਡੀਆ ਲੈਵਲ ਤੇ ਹੈਗੀ ਆ, ਔਰ ਆਲ ਇੰਡੀਆ ਦੇ ਵਿੱਚ ਹੀ ਜਿੰਨੇ ਵੀ ਸਟੇਟਾਂ ਹੈਗੀਆਂ, ਜਿੰਨੇ ਵੀ ਸ਼ਹਿਰ ਹੈਗੇ ਨੇ, ਸਭ 'ਚ ਪੌਦੇ ਲੱਗ ਰਹੇ ਨੇ ਜੁਲਾਈ ਦੇ ਵਿੱਚ।
ਪੂਰਾ ਪਹਿਲੀ ਜੁਲਾਈ ਤੋਂ ਲੈ ਕੇ।
ਮਤਲਬ ਪੂਰਾ ਪਹਿਲੀ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ ਇਹ ਪੌਦੇ ਲੱਗਣੇ ਹੈਗੇ ਆ। ਮੈਂ ਇਸ ਦੇ ਨਾਲ ਨਾਲ ਅ, ਪ੍ਰਧਾਨ ਜੀ ਦੀ, ਮੱਕੜ ਸਾਹਿਬ ਨੂੰ ਔਰ ਮਾਟਾ ਸਾਹਿਬ ਦਾ, ਸ਼ੰਕਰ ਜੀ ਦਾ, ਤੁਹਾਡੇ ਸਾਰਿਆਂ ਦਾ ਸਹਿਯੋਗ ਦੇ ਨਾਲ ਅਸੀਂ
ਆਮ ਲੋਕਾਂ ਨੂੰ ਕੀ ਸੰਦੇਸ਼ ਆ, ਕਿਉਂਕਿ
ਆਮ ਲੋਕਾਂ ਨੂੰ ਸੰਦੇਸ਼, ਜਿੱਦਾਂ ਹੁਣ ਮੈਂ ਆਪਣੇ ਬੱਚਿਆਂ ਨੂੰ, ਅ, ਸਾਡੇ ਗੋਡਾਊਨ ਹੈਗੇ ਨੇ ਸਿੰਗਲਾ ਇਨਕਲੇਵ 'ਚ ਅ, ਪੱਖੋਵਾਲ ਰੋਡ ਤੇ, ਅਸੀਂ ਉਹ ਪਰਸਨਲ ਆਪਣੇ ਆਪਣੇ ਤੌਰ ਤੇ ਅੱਜ ਉੱਥੇ ਪੌਦੇ ਲਗਾ ਰਹੇ ਹਾਂ। ਔਰ ਮੈਂ ਆਪਣੇ ਲ- ਦੁਕਾਨਦਾਰਾਂ ਨੂੰ, ਵੀਰਾਂ ਨੂੰ ਵੀ ਇਹੀ ਬੇਨਤੀ ਕਰੂੰਗਾ, ਜਿੱਥੇ ਜਿੱਥੇ ਵੀ ਤੁਹਾਡੇ ਮਤਲਬ ਗੋਡਾਊਨਸ ਹੈਗੇ ਨੇ, ਪ੍ਰੀਮਿਸਿਸ ਹੈਗੇ ਨੇ, ਕੋਈ ਪੈਲਸ ਹੈਗੇ ਆ ਜਿੱਥੇ ਅਸੀਂ ਕੰਮ ਕਰਦੇ ਆ, ਜਾਂ ਘਰਾਂ ਦੇ ਕੋਲ ਕੋਈ ਬਾਗ ਹੈਗੇ ਨੇ, ਉੱਥੇ ਪੌਦੇ ਲਗਾਓ ਤਾਂ ਕਿ ਨਵੀਂ ਜਨਰੇਸ਼ਨ, ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈਗੀ ਆ, ਉਹ ਇਹਦਾ ਲਾਭ ਲੈ ਸਕੇ। Thank you, thank you, thank.
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।